ਉਸ ਦੇ ਮੂੰਹ ਤੇ ਥੱਪੜ ਮਾਰਿਆ, ਚਪੇੜ ਮਾਰੀ ਹੈ। ਇਸ ਕਰਕੇ ਮਾਰੀ ਹੈ ਕਿ ਜਦੋਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ ਤੇ ਉਸ ਸਮੇਂ ਕੰਗਣਾ ਰਣੌਤ ਨੇ ਇਹ ਕਿਹਾ ਸੀਗਾ ਕਿ ਜਿਹੜੀਆਂ ਉੱਥੇ ਸਰਦਾਰਨੀਆਂ ਵੀ ਬੈਠੀਆਂ, ਬੀਬੀਆਂ ਬੈਠੀਆਂ, ਉਹ ਸੌ ਸੌ ਰੁਪਏ ਦਿਹਾੜੀ ਤੇ ਆਈਆਂ। ਔਰ ਹੁਣ ਜਵਾਬ ਜਿਹੜਾ ਹੈ ਉਹਨੂੰ ਮਿਲ ਚੁੱਕਿਆ ਹੈ। ਜਿਵੇਂ ਸਤਵੰਤ ਸਤਵੰਤ ਬੇਅੰਤ ਸਿਓ ਉਦਮ ਝੱਟ ਕਰਿਆ ਵੇਖ ਨਾ ਜਰਿਆ, ਜੋ ਰਹਿਣ ਗਰੀਬੀ ਇੰਦਰਾ ਬੀਬੀ ਗੋਲੀਆਂ ਮਾਰ ਛਾਨਣੀ ਕੀਤੀ, ਮੱਚ ਦੇਸ਼ ਦੁਹਾਈ ਗਈ, ਸਿੰਘਾਂ ਕਰ ਅਦਲਾ ਲੈ ਲਿਆ ਬਦਲਾ, ਤਲੀ ਤੇ ਸਿਰ ਧਰ ਕੇ ਜਿਉਂਦਿਆਂ ਮਰ ਕੇ ਕਾਇਮ ਰੱਖ ਗਏ ਸਿੱਖੀ ਦੀ ਰੀਤੀ। ਔਰ ਸਰਦਾਰਨੀ ਕੁਲਵਿੰਦਰ ਕੌਰ ਜੀ ਨੇ ਅੱਜ ਉਹ ਵੀ ਭਾਨੀ ਜਿਹੜੀ ਮੋੜ ਦਿੱਤੀ ਹੈ। ਕੰਗਣਾ ਰਣੌਤ ਜੋ ਜੋ ਐਮਪੀ ਬਣੀ ਹੈ, ਮੈਂਬਰ ਪਾਰਲੀਮੈਂਟ, ਉਹਦੇ ਮੂੰਹ ਤੇ ਚਪੇੜ ਮਾਰੀ ਹੈ ਸਮੁੱਚੀ।